ਜਲੰਧਰ ਦੇ ਉਜਾਲਾ ਨਗਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੈ ਬਾਬਾ ਮੁਰਾਦ ਸ਼ਾਹ ਜੀ ਦੇ ਜਨਮ ਦਿਨ ਮਨਾਇਆ ਗਿਆ ਤੇ ਇਸ ਮੌਕੇ ਹਾਂਡਾ ਪਰਿਵਾਰ ਵੱਲੋਂ ਲੰਗਰ ਵੀ ਲਗਾਇਆ ਗਿਆ। ਇਸ ਦੌਰਾਨ ਗਾਇਕ ਹਕੀਕਤ ਰਾਏ ਵੱਲੋਂ ਗੁਰੂ ਦੇ ਸ਼ਬਦਾਂ ਦਾ ਗੁਣਗਾਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਪਵਨ ਹਾਂਡਾ, ਦੀਪ ਸਿੰਘ, ਸਨੀ ਕੁਮਾਰ, ਲਵਲੀ ਥਾਪਰ, ਪਰਮਜੀਤ, ਸੰਦੀਪ ਅਤੇ ਅਜੇ ਬੱਬਲ ਆਦਿ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ। ਜਲੰਧਰ ਤੋਂ ਵਰਿੰਦਰ ਸਿੰਘ ਦੀ ਰਿਪੋਰਟ।
ਜੈਕਾਰਾ ਬਾਬਾ ਮੁਰਾਦ ਸ਼ਾਹ ਸਰਕਾਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਬੜੀ ਖੁਸ਼ੀ ਵਾਲੀ ਗੱਲ ਹੈ ਜੀ ਕਿ ਅੱਜ ਸਾਡੇ ਸਾਈਂ ਜੀ ਦਾ ਜਨਮ ਦਿਨ ਹੈ, ਬਰਥਡੇ ਹੈ ਅ, ਸਾਈਂ ਲਾਡੀ ਸ਼ਾਹ ਜੀ ਦਾ। ਔਰ ਹਰ ਸਾਲ ਸਾਈਂ ਜੀ ਦੇ ਪਿਆਰੇ, ਸਾਈਂ ਜੀ ਦੇ ਮੁਰੀਦ ਸਾਈਂ ਜੀ ਦੇ ਨਾਮ ਦਾ ਭੰਡਾਰਾ, ਸਾਈਂ ਜੀ ਦੇ ਨਾਮ ਦੀਆਂ ਕਵਾਲੀਆਂ ਕਰਵਾਉਂਦੇ ਆ ਹਾਂਡਾ ਪਰਿਵਾਰ। ਔਰ ਹਾਂਡਾ ਪਰਿਵਾਰ ਨੂੰ ਹਕੀਕਤ ਵੱਲੋਂ ਔਰ ਸਭ ਵੱਲੋਂ ਬਹੁਤ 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 ਮੁਬਾਰਕਾਂ ਮੇਰੇ ਸਾਈਂ ਜੀ ਦੇ ਬਰਥਡੇ ਦੀਆਂ, ਔਰ ਚੜ੍ਹਦੀ ਕਲਾ ਚ ਰਹੋ। ਇਸੇ ਤਰੀਕੇ ਮੇਰੇ ਸਾਈਂ ਜੀ ਇਹਨਾਂ ਤੇ, ਹਾਂਡਾ ਪਰਿਵਾਰ ਤੇ ਕਿਰਪਾ ਕਰੇ ਤਾਂ ਕਿ ਇਹ ਇਸੇ ਤਰੀਕੇ ਲੰਗਰ ਲਗਾਉਂਦੇ ਰਹਿਣ। ਔਰ ਸਭ ਭਗਤਾਂ ਵੱਲੋਂ ਸਾਈਂ ਜੀ ਦੇ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਬਾਬਾ ਲਾਡੀ ਸ਼ਾਹ ਦੇ ਜਨਮ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਸਭ ਤੋਂ ਜ਼ਿਆਦਾ ਮੁਬਾਰਕਬਾਦ ਮੇਰੇ ਵੀਰ ਪਵਨ ਹਾਂਡਾ ਜੀ, ਪੂਰੀ ਹਾਂਡਾ ਪਰਿਵਾਰ, ਉਹਨਾਂ ਦੇ ਨਾਲ ਬੱਬਲ ਜੀ ਤੇ ਉਹਨਾਂ ਦੇ ਹੋਰ ਵੀ ਜਿੰਨੇ ਸਾਥੀ ਇੱਥੇ ਦੇ ਪ੍ਰਧਾਨ ਉਜਾਲਾ ਨਗਰ ਦੇ ਕਮਲਜੀਤ ਕੌਰ ਜੀ, ਰੋਹਿਤ ਜੀ, ਸੰਦੀਪ ਅਰੋੜਾ ਜੀ, ਸ਼ੰਟੀ ਜੀ, ਬੱਬੀ, ਬੰਟੀ ਜੀ, ਸਾਰੇ ਜਿੰਨੇ ਸਾਰੇ ਮੈਂਬਰ ਸਾਹਿਬਾਨ ਨੇ, ਸਾਰਿਆਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਕਿਉਂਕਿ ਹਰ ਸਾਲ ਬਾਬਾ ਲਾਡੀ ਸ਼ਾਹ ਜੀ ਦੇ ਜਨਮ ਦਿਨ ਦੇ ਦਿਹਾੜੇ ਦੇ ਉੱਪਰ ਇੱਕ ਬਹੁਤ ਵੱਡਾ ਜਿਹੜਾ ਲੰਗਰ ਹੈ ਉਹ ਉਜਾਲਾ ਨਗਰ ਦੇ ਵਿੱਚ ਲਗਾਇਆ ਜਾਂਦਾ। ਇਹ ਲੰਗਰ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਹਾਂਡਾ ਪਰਿਵਾਰ ਜਿਹੜਾ ਉਹ ਲਗਾ ਲਗਾ ਰਿਹਾ ਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਪਰਿਵਾਰ ਵੱਲੋਂ ਤੇ ਆਪਣੇ ਵਾਰਡ ਨੰਬਰ ਤਰਤਾਲੀ ਦੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਹਾਂਡਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਹੀ ਬਾਬਾ ਲਾਡੀ ਸ਼ਾਹ ਜੀ ਦੇ ਜਨਮ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।